ਬਿਨਾ ਮਹਾਰਾਜੇ ਰਣਜੀਤ ਸਿੰਘ ਦੇ ਹੋਰ ਪੱਲੇ ਸਾਡੇ ਭਲਾ ਕੀ ਰਿਹਾ ਹੈ ਤੇ ਤੂੰ ਸਾਨੂੰ ਪੁੱਛਦਾ ਹੈ ਲਾਹੌਰ ਸਾਡਾ ਕੀ ਪਿਆ ਹੈ ਇੱਕ ਹਿੱਸਾ ਪੰਜਾਬ ਦਾ ਤੇ ਖਾਲਸਾ ਰਾਜ ਉਥੇ ਦੇਸ਼ ਪੰਜਾਬ ਦਾ ਸਾਰਾ ਹੀ ਤਖਤ ਉਤਾਜ ਉਥੇ ਨਾਲੇ ਖਾਲਸਾ ਫੌਜ ਦਾ ਕੱਲਾ ਕੱਲਾ ਜੀ ਪਿਆ ਹੈ ਤੇ ਤੂੰ ਸਾਨੂੰ ਪੁੱਛਦਾ ਹੈ ਲਾਹੌਰ ਸਾਡਾ ਕੀ ਪਿਆ ਹੈ ਮਹਾਰਾਣੀ ਜਿੰਦਕੌਰ ਦੀ ਚੀਜ਼ ਉਥੇ ਸਤੋ ਕੋਲੇ ਆ ਮਹਾਰਾਜਾ ਦਲੀਪ ਉਤੇ ਤਿੰਨ ਨਕਾਣਾ ਸਾਹਿਬ ਦੀ ਕਰਨੀ ਦੀ ਉਤੇ ਸਾਨੂੰ ਪਤਾ ਦੋ ਥਾਈ ਹੋ ਅਸੀਂ ਕੀ ਕੀ ਸਿਆਏ ਤੇ ਤੂੰ ਸਾਨੂੰ ਪੁੱਛਦਾ ਹੈ ਲਾਹੌਰ ਤੁਹਾਡਾ ਕੀ ਪਿਆ ਹੈ ਇੱਕੋ ਜਹੀ ਬੋਲੀ ਤੇ ਸਾਡੀ ਆ ਪੰਜਾਬੀ ਉਤੇ ਦੁਨੀਆਂ ਨੇ ਜਾਣੀ ਸਾਡੀ ਆ ਨਵਾਬੀ ਉਤੇ ਦਲੇਰੀ ਹਰੀ ਸਿੰਘ ਨਲੂਏ ਦੀ ਬੇਹਸਾਬੀ ਉਤੇ ਜਿੱਥੇ ਸਾਡੇ ਆਪਣਿਆਂ ਦੇ ਖੂਨ ਦਾ ਮੀ ਪਿਆ ਹੈ ਤੇ ਤੂੰ ਸਾਨੂੰ ਪੁੱਛਦਾ ਹੈ ਲਾਹੌਰ ਸਾਡਾ ਕੀ ਪਿਆ ਹੈ